ਪਹਿਲਾਂ ਅਕਾਲੀਏ ਅਤੇ ਹੁਣ ਕਾਂਗਰਸੀਏ, ਸੱਤਾ ਚਾਹੇ ਬਦਲ ਚੁੱਕੀ ਹੈ ਪਰ ਸਿਆਸਤਦਾਨਾਂ ਦੀ ਰਾਜਨੀਤੀ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆਇਆ। ਖਬਰ ਹੈ ਚੰਡੀਗੜ੍ਹ ਤੋਂ, ਜਿੱਥੇ Muhammad Sadiq ਖਿਲਾਫ ਨਾਰਾਜ਼ਗੀ ਦੇ ਚੱਲਦਿਆਂ ਕੁਝ ਕਾਂਗਰਸੀ ਵਰਕਰਾਂ ਨੇ Punjab Congress ਭਵਨ ਵਿੱਚ ਦਾਖਲ ਹੋ ਰਹੇ ਕਾਂਗਰਸੀ ਆਗੂ Muhammad Sadiq ਨੂੰ ਘੇਰ ਲਿਆ ਅਤੇ Muhammad Sadiq ਮੁਰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਵਰਕਰਾਂ ਨੇ Muhammad Sadiq ਦੇ ਜਵਾਈ ਉੱਤੇ ਪੈਸੇ ਖਾ ਕੇ ਕੰਮ ਕਰਨ ਦੇ ਦੋਸ਼ ਲਗਾਏ ਨੇ। ਜਦ Muhammad Sadiq ਨਾਲ ਇਸ ਬਾਰੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਹੰਗਾਮਾ ਕਰਨ ਵਾਲੇ ਲੋਕਾਂ ਦੀਆਂ ਸ਼ਿਕਾਇਤਾਂ ਬਾਰੇ ਜਾਣਕਾਰੀ ਨਹੀਂ ਹੈ ਅਤੇ ਜਦੋਂ ਉਹਨਾਂ ਨੂੰ ਮਸਲਾ ਸਮਝ ਆਵੇਗਾ ਤਾਂ ਇਸ ਦਾ ਹੱਲ ਜ਼ਰੂਰ ਲੱਭਣਗੇ।
ਇਹ ਕਹਿੰਦੇ ਜੀ ਸਾਨੂੰ ਥਾਣੇ ਵਾਲੇ ਫੜ ਕੇ ਲੈ ਕੇ ਜਾਂਦੇ ਨੇ, ਅਸੀਂ 10 ਸਾਲ ਅਕਾਲੀਆਂ ਦੀ ਮਾਰ ਖਾਧੀ ਆ, ਹੁਣ ਅਸੀਂ ਕਾਂਗਰਸ ਦੀ ਮਾਰ ਖਾ ਰਹੇ ਹਾਂ। ਮੈਨੂੰ ਹਾਲੇ ਪਤਾ ਨਹੀਂ ਹੈਗਾ ਕਿਹਨੇ ਇਹਨਾਂ ਨੂੰ ਮਾਰਿਆ, ਕਿਉਂ ਫੜੇ ਗਏ ਨੇ, ਮੈਨੂੰ ਹਾਲੇ ਤੱਕ ਪਤਾ। ਮੈਂ ਪਤਾ ਕਰੂੰਗਾ ਵੀ ਕੀ ਗੱਲ ਹੈ, ਕੀ ਬਾਤ ਹੈ।
ਨਹੀਂ, ਇਹ ਕਹਿ ਰਹੇ ਤੁਹਾਡੇ ਜਿਹੜੇ ਦਾਮਾਦ ਹੈ ਉਹ ਪੈਸੇ ਲੈ ਕੇ ਅਕਾਲੀਆਂ ਦੇ ਕੰਮ ਕਰਵਾ ਰਹੇ ਤੇ ਇਹਨਾਂ ਦੇ ਕੰਮ।
ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਕੋਈ ਪ੍ਰੂਫ ਦੇ ਦਿਓ ਜਿਹਦੇ ਉੱਤੇ ਪੈਸੇ ਲਏ ਨੇ, ਮੇਰੇ ਸਾਹਮਣੇ ਕਰਵਾ ਦਿਓ। ਅਜੇ ਲਏ ਨੇ, ਮੈਂ ਇੱਕ ਦਿਨ ਨਹੀਂ ਵੜਨ ਦਿੰਦਾ ਹੁਣ ਜੈਤੋ 'ਚ, ਇੱਕ ਦਿਨ।